ਇੱਕ ਵਿਧਵਾ ਔਰਤ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਸਤਾਰਾਂ ਸਾਲਾ ਧੀ ਇੱਕ ਛੱਬੀ ਸਾਲਾਂ ਦੇ ਨੌਜਵਾਨ ਦੇ ਨਾਲ ਪਿਆਰ ਕਰਦੀ ਹੈ ਤੇ ਉਸ ਦਾ ਨਾਂ ਉਸ ਨੇ ਆਪਣੀ ਬਾਂਹ ਉੱਤੇ ਲਿਖਵਾਇਆ ਹੋਇਆ ਹੈ। ਉਸ ਤੋਂ ਬਾਅਦ ਮਾਂ ਗੁੱਸੇ ਵਿੱਚ ਆਉਂਦੀ ਹੈ ਤੇ ਕੁੜੀ ਦੀ ਕੁੱਟਮਾਰ ਕਰਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਕੁੜੀ ਨੇ ਤਾਂ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਤੇ ਕੁੜੀ ਦੀ ਲਾਸ਼ ਕੋਲੋਂ ਇੱਕ ਸੁਸਾਈਡ ਨੋਟ ਵੀ ਮਿਲਦਾ ਹੈ, ਜਿਸ ਉੱਤੇ ਲਿਖਿਆ ਹੁੰਦਾ ਹੈ ਕਿ ਮੇਰੇ ਦਾਦਾ ਦਾਦੀ ਤੇ ਮੇਰੇ ਤਾਇਆ ਤਾਈ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਸਾਨੂੰ ਬਣਦਾ ਹਿੱਸਾ ਨਹੀਂ ਦੇ ਰਹੇ, ਜਿਸ ਕਰਕੇ ਮੈਂ ਆਤਮ ਹੱਤਿਆ ਕਰ ਰਹੀ ਹਾਂ। ਪਰ ਜਦੋਂ ਇਸ ਸਾਰੇ ਮਾਮਲੇ ਤੋਂ ਪਰਦਾ ਉੱਠਦਾ ਹੈ, ਇਸ ਮਾਮਲੇ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਅਬੋਹਰ, ਅਬੋਹਰ ਦਾ ਨਗਰ ਪੰਜ ਪੀਰ ਨਗਰ, ਇੱਥੋਂ ਦੀ ਰਹਿਣ ਵਾਲੀ ਮੰਜੂ, ਜੋ ਕਿ ਇੱਕ ਵਿਧਵਾ ਔਰਤ ਸੀ, ਆਪਣੇ ਸੱਸ ਸਹੁਰੇ ਨਾਲੋਂ ਅਲੱਗ ਰਹਿ ਰਹੀ ਸੀ। ਇਸ ਦੇ ਦੋ ਬੱਚੇ ਹੁੰਦੇ ਨੇ, ਇੱਕ ਮੁੰਡਾ ਇੱਕ ਕੁੜੀ। ਕੁੜੀ ਸੋਲਾਂ ਸਾਲਾਂ ਜਿਸ ਦਾ ਨਾਂ ਦੀਕਸ਼ਾ ਸੀ। ਗੱਲ ਹੈ ਚੌਵੀ ਮਈ ਦੋ ਹਜ਼ਾਰ ਸੋਲਾਂ ਦੀ। ਦੀਕਸ਼ਾ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲੈਂਦੀ ਹੈ। ਮਾਂ ਨੂੰ ਜਦੋਂ ਪਤਾ ਲੱਗਦਾ ਤਾਂ ਮਾਂ ਰੌਲਾ ਪਾਉਂਦੀ ਹੈ, ਲੋਕ ਇਕੱਠੇ ਹੁੰਦੇ ਨੇ, police ਨੂੰ ਸੂਚਿਤ ਕੀਤਾ ਜਾਂਦਾ ਹੈ, police ਮੌਕੇ ਤੇ ਆਉਂਦੀ ਹੈ। ਦੀਕਸ਼ਾ ਦੀ ਲਾਸ਼ ਨੂੰ ਪੱਖੇ ਤੋਂ ਲਾਹਿਆ ਜਾਂਦਾ ਹੈ ਤੇ ਦੀਕਸ਼ਾ ਦੀ ਲਾਸ਼ ਦੇ ਕੋਲ ਇੱਕ ਸੁਸਾਈਡ ਨੋਟ ਮਿਲਦਾ ਹੈ, ਜਿਸ ਉੱਤੇ ਲਿਖਿਆ ਹੁੰਦਾ ਹੈ ਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਮੇਰੇ ਦਾਦਾ ਦਾਦੀ ਤੇ ਤਾਏ ਤਾਈ ਨੇ ਸਾਨੂੰ ਪ੍ਰਾਪਰਟੀ ਦੇ ਵਿੱਚੋਂ ਸਾਡਾ ਬਣਦਾ ਹਿੱਸਾ ਨਹੀਂ ਦਿੱਤਾ। ਇਸ ਦੇ ਆਧਾਰ ਦੇ ਉੱਤੇ police ਦਾਦਾ ਦਾਦੀ ਤੇ ਤਾਏ ਤਾਈ ਉੱਤੇ ਮੁਕੱਦਮਾ ਦਰਜ ਕਰਦੀ ਹੈ ਤੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕਰਦੀ ਹੈ। ਪਰ ਕਈ ਗੱਲਾਂ police ਨੂੰ ਸ਼ੱਕੀ ਲੱਗਦੀਆਂ ਨੇ, ਕਿਉਂਕਿ ਜੋ ਇਹ ਦੀਕਸ਼ਾ ਹੁੰਦੀ ਹੈ, ਜਿਸ ਦੀ ਉਮਰ ਸਤਾਰਾਂ ਸਾਲ ਸੀ, ਉਸ ਦੀ ਬਾਂਹ ਉੱਤੇ ਇੱਕ ਨਾਮ ਲਿਖਿਆ ਹੋਇਆ ਸੀ, ਵਿਜੇ। ਬਲੇਡ ਦੇ ਨਾਲ ਬਾਂਹ ਉੱਤੇ ਉਸ ਨੇ ਵਿਜੇ ਲਿਖਿਆ ਹੋਇਆ ਸੀ, ਜਿਸ ਵਿੱਚੋਂ ਖੂਨ ਵੀ ਨਿਕਲਿਆ ਹੋਇਆ ਸੀ। ਤੇ police ਨੇ ਸੋਚਿਆ ਕਿ ਇਹ ਜੋ ਨਾਮ ਹੈ, ਇਹ ਦੀਕਸ਼ਾ ਨੇ ਆਪਣੀ ਬਾਂਹ ਤੇ ਕਿਉਂ ਲਿਖਿਆ, ਇਹ ਬੰਦਾ ਕੌਣ ਹੈ, ਇਸ ਨਾਲ ਦੀਕਸ਼ਾ ਦਾ ਕੀ ਰਿਸ਼ਤਾ ਗਾ। ਹੁਣ police ਦਾ ਸ਼ੱਕ ਇਸ ਵੱਲ ਜਾਂਦਾ, ਇਸ ਐਂਗਲ ਤੋਂ ਵੀ police ਹੁਣ ਇਸ ਮੁਕੱਦਮੇ ਦੀ ਜਾਂਚ ਕਰਦੀ ਹੈ, ਇਸ ਆਤਮ ਹੱਤਿਆ ਦੀ ਜਾਂਚ ਕਰਦੀ ਹੈ ਕਿ ਆਖਰ ਅਸਲੀ ਕਾਰਨ ਇਸ ਪਿੱਛੇ ਕੀ ਸੀ। ਤਾਂ ਉਸ ਤੋਂ ਬਾਅਦ ਇਸ ਵਿਜੇ ਬਾਰੇ ਪਤਾ ਕੀਤਾ ਜਾਂਦਾ ਹੈ।
ਵਿਜੇ ਇਸ ਘਰ ਦੇ ਵਿੱਚ ਹੀ ਰਹਿੰਦਾ ਸੀ। ਛੱਬੀ ਸਾਲਾ ਵਿਜੇ, ਜੋ ਕਿ ਹਰਿਆਣਾ ਦਾ ਰਹਿਣ ਵਾਲਾ ਸੀ, ਪਰ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਉਹ ਇਸ ਘਰ ਦੇ ਵਿੱਚ ਹੀ ਰਹਿੰਦਾ ਸੀ। ਜੋ ਇਹ ਵਿਧਵਾ ਔਰਤ ਸੀ ਮੰਜੂ, ਜਿਸ ਦੀ ਉਮਰ ਤਕਰੀਬਨ ਚਾਲੀ ਸਾਲ ਸੀ, ਉਸ ਦੇ ਨਾਲ ਹੀ ਰਹਿੰਦਾ ਸੀ। ਹੁਣ police ਵਿਜੇ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਸ਼ੱਕ ਦੇ ਆਧਾਰ ਤੇ, ਤੇ ਹੁਣ ਵਿਜੇ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਵਿਜੇ ਜੋ ਕਹਾਣੀ ਦੱਸਦਾ, ਉਸ ਨੂੰ ਸੁਣ ਕੇ ਤਾਂ police ਵਾਲਿਆਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਵਿਜੇ ਦੱਸਦਾ ਕਿ ਜੋ ਇਹ ਦੀਕਸ਼ਾ ਗੀ, ਇਸ ਨੇ ਆਤਮ ਹੱਤਿਆ ਨਹੀਂ ਕੀਤੀ, ਸਗੋਂ ਇਸ ਦਾ ਕਤਲ ਕੀਤਾ ਗਿਆ। ਕਤਲ ਕੀਤਾ ਗਿਆ ਇਸ ਦੀ ਹੀ ਮਾਂ ਮੰਜੂ ਦੁਆਰਾ। ਜਦੋਂ ਇਹ ਕਹਾਣੀ police ਸੁਣਦੀ ਆ ਤਾਂ police ਦੇ ਹੋਸ਼ ਉੱਡ ਜਾਂਦੇ ਨੇ। ਹੁਣ police ਜੋ ਦੀਕਸ਼ਾ ਦੀ ਮਾਂ ਹੁੰਦੀ ਆ ਮੰਜੂ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਆ, ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਮੰਜੂ ਇਸ ਗੱਲ ਤੋਂ ਇਨਕਾਰ ਕਰ ਦਿੰਦੀ ਹੈ, ਪਰ ਜਦੋਂ ਉਸ ਨੂੰ ਕਿਹਾ ਜਾਂਦਾ ਕਿ ਜੋ ਵਿਜੇ ਆ ਉਹ ਇਹ ਸਭ ਕੁਝ ਮੰਨ ਗਿਆ, ਉਸ ਨੇ ਦੱਸ ਦਿੱਤਾ ਕਿ ਤੂੰ ਹੀ ਆਪਣੀ ਧੀ ਦਾ ਕਤਲ ਕੀਤਾ। ਫਿਰ ਇਹ ਮੰਜੂ ਦੱਸਦੀ ਹੈ ਕਿ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਦੀ facebook ਉੱਤੇ ਆਈਡੀ ਬਣੀ ਹੋਈ ਸੀ ਮਾਹੀ ਦੇ ਨਾਂ ਤੇ, ਤੇ ਇਸ ਦੀ ਮੁਲਾਕਾਤ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਜੇ ਦੇ ਨਾਲ ਹੁੰਦੀ ਹੈ, ਜੋ ਕਿ ਸਾਊਦੀ ਅਰਬ ਦੇ ਵਿੱਚ ਰਹਿੰਦਾ ਸੀ, ਵੈਸੇ ਹਰਿਆਣੇ ਦਾ ਰਹਿਣ ਵਾਲਾ ਸੀ। ਹੁਣ ਇਹਨਾਂ ਦੀ ਚੈਟ ਹੁੰਦੀ ਹੈ, ਨੰਬਰ ਇੱਕ ਦੂਜੇ ਦਾ ਇਹ ਲੈਂਦੇ ਨੇ ਤੇ ਹੁਣ ਇਹ ਘੰਟਿਆਂ ਬੱਧੀ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਕਿਉਂਕਿ ਮੰਜੂ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਮੰਜੂ ਆਪਣੇ ਸਹੁਰਿਆਂ ਤੋਂ ਅਲੱਗ ਆਪਣੇ ਮੁੰਡੇ ਅਤੇ ਕੁੜੀ ਦੇ ਨਾਲ ਰਹਿ ਰਹੀ ਸੀ। ਹੁਣ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਹੈ, ਪਿਆਰ ਹੁੰਦਾ ਹੈ, ਪਿਆਰ ਤੋਂ ਬਾਅਦ ਹੁਣ ਇਹਨਾਂ ਨੂੰ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਤਾਂ ਹੁਣ ਮੰਜੂ ਵਿਜੇ ਨੂੰ ਕਹਿੰਦੀ ਹੈ ਕਿ ਤੂੰ ਇੰਡੀਆ ਆ ਜਾ। ਤਾਂ ਸਤਾਈ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਜੋ ਵਿਜੇ ਹੁੰਦਾ ਉਹ ਇੰਡੀਆ ਆ ਜਾਂਦਾ ਹੈ। ਇੰਡੀਆ ਆਉਣ ਤੋਂ ਬਾਅਦ ਜੋ ਮੰਜੂ ਹੁੰਦੀ ਹੈ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਘਰ ਆ ਕੇ ਰਹਿਣ ਲੱਗ ਜਾ। ਇੱਕ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਇਹ ਵਿਜੇ ਮੰਜੂ ਦੇ ਘਰ ਆ ਕੇ ਰਹਿਣ ਲੱਗ ਜਾਂਦਾ ਹੈ। ਮੰਜੂ ਦੱਸਦੀ ਹੈ ਕਿ ਇਹ ਮੇਰਾ ਦੂਰ ਦਾ ਰਿਸ਼ਤੇਦਾਰ ਆ, ਮੇਰੀ ਭੈਣ ਦਾ ਮੁੰਡਾ ਗਾ, ਇਸ ਕਰਕੇ ਇਹ ਸਾਡੇ ਕੋਲ ਹੀ ਰਹੇਗਾ। ਹੁਣ ਜੋ ਮੰਜੂ ਤੇ ਵਿਜੇ ਦੋਨੋਂ ਸੰਬੰਧ ਬਣਾਉਂਦੇ ਨੇ, ਦੋਨਾਂ ਨੂੰ ਖੁੱਲ੍ਹ ਹੁੰਦੀ ਹੈ। ਜਦੋਂ ਬੱਚੇ ਬਾਹਰ ਹੁੰਦੇ ਨੇ ਤਾਂ ਇਹ ਇੱਕ ਦੂਜੇ ਨਾਲ ਸੰਬੰਧ ਬਣਾਉਂਦੇ ਆ, ਜਦ ਕਿ ਜੋ ਮੰਜੂ ਸੀ ਉਹ ਕਹਿ ਰਹੀ ਸੀ ਕਿ ਇਹ ਵਿਜੇ ਮੇਰਾ ਭਤੀਜਾ ਗਾ। ਜੋ ਇਸ ਦੀ ਬੇਟੀ ਹੁੰਦੀ ਹੈ ਦੀਕਸ਼ਾ, ਉਸ ਨੂੰ ਕਹਿੰਦੀ ਹੈ ਕਿ ਇਹ ਤੇਰਾ ਭਰਾ ਗਾ।
ਹੁਣ ਇਹਨਾਂ ਦਾ ਇਦਾਂ ਚੱਲਦਾ ਰਹਿੰਦਾ ਹੈ, ਪਰ ਜੋ ਇਹ ਵਿਜੇ ਹੁੰਦਾ ਹੈ, ਇਸ ਦੀ ਨਿਗਾਹ ਦੀਕਸ਼ਾ ਤੇ ਹੁੰਦੀ ਹੈ, ਕਿਉਂਕਿ ਜੋ ਮੰਜੂ ਹੁੰਦੀ ਹੈ ਉਹ ਤਕਰੀਬਨ ਚਾਲੀ ਸਾਲਾਂ ਦੀ ਸੀ, ਪਰ ਦੀਕਸ਼ਾ ਸਤਾਰਾਂ ਸਾਲਾਂ ਦੀ ਸੀ। ਹੁਣ ਵਿਜੇ ਦੀਕਸ਼ਾ ਉੱਤੇ ਮਾੜੀ ਨਿਗਾਹ ਰੱਖਦਾ ਹੈ। ਉਹ ਸਤਾਰਾਂ ਸਾਲਾਂ ਦੀ ਮਾਈਨਰ ਸੀ, ਇਸ ਲਈ ਇਹ ਉਸ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲੈਂਦਾ ਹੈ। ਪਰ ਇੱਕ ਦਿਨ ਦੀਕਸ਼ਾ ਨੇ ਮੰਜੂ ਜਾਣੀ ਆਪਣੀ ਮਾਂ ਤੇ ਵਿਜੇ ਨੂੰ ਦੋਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ ਤਾਂ ਉਸ ਦੇ ਗੁੱਸੇ ਦਾ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਉਹ ਕਹਿੰਦੀ ਸੀ ਕਿ ਮੈਂ ਵਿਜੇ ਦੇ ਨਾਲ ਵਿਆਹ ਕਰਵਾਵਾਂਗੀ, ਮੈਂ ਵਿਜੇ ਨੂੰ ਸੱਚਾ ਪਿਆਰ ਕਰਦੀ ਹਾਂ। ਇਹ ਦੇਖ ਕੇ ਜੋ ਦੀਕਸ਼ਾ ਹੁੰਦੀ ਹੈ ਉਹ ਆਪਣਾ ਪਿਆਰ ਸਾਬਤ ਕਰਨ ਲਈ ਇੱਕ ਬਲੇਡ ਚੱਕਦੀ ਹੈ ਤੇ ਆਪਣੀ ਬਾਂਹ ਉੱਤੇ ਬਲੇਡ ਦੇ ਨਾਲ ਵਿਜੇ ਲਿਖਦੀ ਹੈ ਤੇ ਇੱਕ ਕਾਗਜ਼ ਦੇ ਉੱਤੇ ਉਸ ਖੂਨ ਦੇ ਨਾਲ ਹੀ ਆਈ ਲਵ you Vijay ਲਿਖਦੀ ਹੈ। ਇਹ ਦੇਖ ਕੇ ਜੋ ਮੰਜੂ ਹੁੰਦੀ ਹੈ ਉਸ ਨੂੰ ਬੜਾ ਗੁੱਸਾ ਆਉਂਦਾ ਹੈ। ਉਹ ਅੱਗ ਬਬੂਲਾ ਹੋ ਜਾਂਦੀ ਹੈ ਕਿ ਮੈਂ ਤਾਂ ਵਿਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਜੋ ਮੇਰੀ ਧੀ ਆ ਇਸ ਨੇ ਹੋਰ ਹੀ ਸਿਆਪਾ ਪਾ ਦਿੱਤਾ। ਹੁਣ ਉਹ ਦੀਕਸ਼ਾ ਦੀ ਕੁੱਟਮਾਰ ਕਰਦੀ ਹੈ, ਪਰ ਦੀਕਸ਼ਾ ਕਹਿੰਦੀ ਹੈ ਕਿ ਮੈਂ ਵਿਜੇ ਨਾਲ ਵਿਆਹ ਕਰਵਾਉਂਗੀ, ਮੈਂ ਉਸ ਨਾਲ ਪਿਆਰ ਕਰਦੀ ਹਾਂ। ਤੇ ਹੁਣ ਤਾਂ ਜੋ ਮੰਜੂ ਹੁੰਦੀ ਆ ਉਸ ਦੇ ਗੁੱਸੇ ਦਾ ਟਿਕਾਣਾ ਨਹੀਂ ਰਹਿੰਦਾ। ਉਹ ਇਸ ਦੀ ਕੁੱਟਮਾਰ ਕਰਕੇ ਇਸ ਨੂੰ ਘੜੀਸ ਕੇ ਕਮਰੇ ਦੇ ਵਿੱਚ ਲੈ ਜਾਂਦੀ ਹੈ, ਪਰ ਦੀਕਸ਼ਾ ਇਸ ਗੱਲ ਤੋਂ ਇਨਕਾਰ ਨਹੀਂ ਕਰਦੀ ਕਿ ਮੈਂ ਪਿੱਛੇ ਹਟਾਂਗੀ। ਉਹ ਇਸ ਗੱਲ ਤੇ ਅੜੀ ਹੋਈ ਸੀ ਕਿ ਮੈਂ ਵਿਜੇ ਦੇ ਨਾਲ ਵਿਆਹ ਕਰਵਾਵਾਂਗੀ। ਹੁਣ ਜੋ ਮੰਜੂ ਹੁੰਦੀ ਆ ਉਸ ਦਾ ਚੁੰਨੀ ਦੇ ਨਾਲ ਗਲ ਘੁੱਟ ਦਿੰਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਜੋ ਵਿਜੇ ਹੁੰਦਾ ਉਹ ਵੀ ਘਰ ਆ ਜਾਂਦਾ ਗਾ। ਤੇ ਹੁਣ ਇਹਨਾਂ ਦੇ ਅੱਗੇ ਸਭ ਤੋਂ ਵੱਡਾ ਜੋ ਸਵਾਲ ਸੀ ਉਹ ਇਹ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਵਿਜੇ ਇੱਕ ਸੁਸਾਈਡ ਨੋਟ ਲਿਖਦਾ ਹੈ ਕਿ ਇਹ ਜੋ ਸਾਰਾ ਇਲਜ਼ਾਮ ਹੈ ਇਹ ਦੀਕਸ਼ਾ ਦੇ ਤਾਇਆ ਤਾਈ ਤੇ ਦਾਦਾ ਦਾਦੀ ਤੇ ਲਗਾ ਦਿੱਤਾ ਜਾਵੇ, ਤਾਂ ਜੋ ਦੀਕਸ਼ਾ ਦੀ ਹੱਤਿਆ ਸੁਸਾਈਡ ਲੱਗੇ, ਤੇ ਦੀਕਸ਼ਾ ਦੀ ਲਾਸ਼ ਨੂੰ ਪੱਖੇ ਦੇ ਨਾਲ ਟੰਗ ਦਿੱਤਾ ਜਾਂਦਾ ਹੈ, ਉਹੀ ਚੁੰਨੀ ਦੇ ਨਾਲ। ਵਿਜੇ ਅਤੇ ਮੰਜੂ ਦੋਨੋਂ ਘਰੋਂ ਬਾਹਰ ਨਿਕਲ ਜਾਂਦੇ ਨੇ, ਘੁੰਮਣ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਘਰ ਆਉਂਦੇ ਨੇ, ਘਰ ਆ ਕੇ ਜਦੋਂ ਅੰਦਰ ਦਾਖਲ ਹੁੰਦੇ ਨੇ ਤਾਂ ਉਹ ਦੀਕਸ਼ਾ ਦੀ ਲਾਸ਼ ਨੂੰ ਦੇਖ ਕੇ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੇ ਨੇ, ਚੀਕਾਂ ਮਾਰਨ ਲੱਗ ਜਾਂਦੇ ਨੇ। ਆਸੇ-ਪਾਸੇ ਦੇ ਲੋਕ ਇਕੱਠੇ ਹੁੰਦੇ ਨੇ, police ਨੂੰ ਬੁਲਾਇਆ ਜਾਂਦਾ ਹੈ ਤੇ ਜਦੋਂ ਕੋਲੋਂ ਸੁਸਾਈਡ ਨੋਟ ਮਿਲਦਾ ਤਾਂ police ਨੂੰ ਲੱਗਦਾ ਕਿ ਸ਼ਾਇਦ ਇਸ ਦੀਕਸ਼ਾ ਨੇ ਸੁਸਾਈਡ ਕੀਤੀ ਹੋਵੇ ਆਪਣੇ ਦਾਦਾ ਦਾਦੀ ਤੋਂ, ਤਾਇਆ ਤਾਈ ਤੋਂ ਤੰਗ ਹੋ ਕੇ, ਕਿਉਂਕਿ ਉਸ ਨੇ ਲਿਖਿਆ ਸੀ ਕਿ ਜੋ ਤਾਇਆ ਤਾਈ ਤੇ ਦਾਦਾ ਦਾਦੀ ਨੇ ਉਹ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਸਾਨੂੰ ਸਾਡਾ ਬਣਦਾ ਹਿੱਸਾ ਨਹੀਂ ਦੇ ਰਹੇ। ਪਰ ਜਦੋਂ ਫਿਰ police ਦੀਕਸ਼ਾ ਦੇ ਹੱਥ ਉੱਤੇ ਵਿਜੇ ਨਾਂ ਲਿਖਿਆ ਦੇਖਦੀ ਹੈ, ਤਾਂ ਉਸ ਤੋਂ ਬਾਅਦ ਇਹ ਸਾਰੇ ਮਾਮਲੇ ਦੀ ਬਰੀਕੀ ਦੇ ਨਾਲ ਤਫਤੀਸ਼ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਫਿਰ ਸਾਰਾ ਮਾਮਲਾ ਸ਼ੀਸ਼ੇ ਵਾਂਗੂ ਸਾਫ਼ ਹੋ ਜਾਂਦਾ ਹੈ। ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕੋਈ ਵੀ ਨਹੀਂ ਪਤਾ ਕਿ ਕਿਹੋ ਜਿਹੇ ਹਾਲਾਤ ਬਣ ਜਾਣ ਤੇ ਉਹ ਹਾਲਾਤ ਕਿਸੇ ਬੰਦੇ ਨੂੰ ਵੀ ਕੁਝ ਵੀ ਕਰਨ ਲਈ ਮਜਬੂਰ ਕਰ ਦੇਣ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।